ਦੇਖ ਵੀ ਭੰਤਿਆ ਉੱਠ ਕੇ ਕੌਣ ਆ ਬਾਹਰ ਮੇਰੇ ਮੂੰਹ ਵੱਲ ਕੀ ਦੇਖੀ ਜਾਣਾ ਜਨਾਬ ਮੈਂ ਸੀਐਮ ਮੈਂ ਨਹੀਂ ਦੇਖਦਾ ਤੁਸੀਂ ਹੋਰ ਕਿਸੇ ਨੂੰ ਕਹੋ اچھا ਹੁਣ ਆ ਗੱਲ ਹੋ ਗਈ ਕੜੀ ਵੱਲ ਦੇਖ 6 ਵਜਣ ਵਾਲਿਆ ਖਾਣ ਵਾਲੇ ਆ ਜਿਹੜੀ ਕਲਿੱਪ ਵਾਲੀ ਬੀਬੀ ਦੀ ਵੀਡੀਓ ਵਾਇਰਲ ਹੋ ਰਹੀ ਆ ਉਹਦਾ ਕੀ ਮਸਲਾ ਜਨਾਬ ਕੀ ਦੱਸਾਂ ਲੋਕਾਂ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਜਾਂਦਾ ਵੀ ਸਭ ਡਰਾਮਾ ਚਲੋ ਪਹਿਲਾਂ ਮੈਂ ਬਾਹਰ ਜਾ ਕੇ ਦੇਖਦਾ ਵੀ ਬਾਹਰ ਕੌਣ ਆ a few moments later lo janab kar lo darshan clip wali de acting kiven laggi thonu paise inna di ਪੰਤੇ ਆ ਮੈਂ ਕੀ ਦੱਸਾਂ ਐਕਟਿੰਗ ਦਾ ਐਕਟਿੰਗ ਦਾ ਥੋੜੀ ਦੋਵਾਂ ਦੀ ਘੈਂਟ ਸੀ ਲੋਕੀ ਕਮੈਂਟ ਚ ਕਲਿੱਪ ਬਾਰੇ ਪੁੱਛੀ ਜਾਂਦੇ ਆ ਕਹਿੰਦੇ ਕਿਹੜੇ ਬ੍ਰਾਂਡ ਦਾ ਕਲਿੱਪ ਸੀ ਨਾਲੇ ਆ ਸਭ ਤੋਂ ਯਾਰ ਕਰ ਕਿਵੇਂ ਲੈਣਾ ਮੈਨੂੰ ਵੀ ਦੱਸ ਦਿੰਦਾ ਤਾਂ ਮੈਂ ਅੱਜ ਸੀਐਮ ਹੁੰਦਾ ਸੀ ਨਾ ਹੁੰਦਾ ਜਨਾਬ ਤੁਸੀਂ ਮੇਰੀ ਛੱਡੋ ਤੁਸੀਂ ਵੈਸੇ ਆ ਪੰਜਾਬ ਦੇ ਲਈ ਟਵੀਟ ਬਹੁਤ ਲੇਟ ਕਿਉਂ ਕੀਤਾ ਉਧਰ ਚਾਲਾ ਮੋਦੀ ਵੀ ਆਰਥਿਕ ਵੇਕ ਆਇਆ ਜਿੱਥੇ ਉਹਨਾਂ ਦੇ ਤੋਲੀ ਜਾਂਦਾ ਪੰਜਾਬ ਨਹੀਂ ਦਿਸਿਆ ਉਹਨੂੰ ਤੇ ਤੁਸੀਂ ਆਖੀ ਜਾਣਿਓ ਪੰਜਾਬ ਲਈ ਰਾਸ਼ਨ ਇਕੱਠਾ ਕਰਾਂਗੇ ਦਿੱਲੀ ਤੋਂ ਇਹਨਾਂ ਨੂੰ ਲੋੜ ਨਹੀਂ ਜਨਾਬ ਇਹ ਤਾਂ ਲੰਗਰ ਲਾਣ ਆਲਿਆ ਲੰਗਰ ਛਕਾਣ ਆਲਿਆ ਔਡੇ ਤੇ ਮੇਰੇ ਝੂਠੇ ਦਿਖਾਵੇ ਦੀ ਲੋੜ ਨਹੀਂ ਇਹਨਾਂ ਨੂੰ ਸ਼ਾਬਾਸ਼ ਸਰ ਕੀ ਬਾਤ ਹੈ ਸਰ ਕਿਆ ਬਾਤ ਏ ਇਹ ਬਾਤ ਓ ਮਾਨ ਸਾਹਿਬ ਮੇਰੀ ਤਾਂ ਗੱਲ ਸੁਣ ਲੋ ਕਿ ਅਗਲੇ ਪਾਰ ਤੇ ਸੁਨਾਵਾ ਤੁਹਾਡੇ ਇੱਕ ਸਪਾਟੇ ਨੇ ਆ ਗਲਤ ਕੀਤਾ ਮਾਨ ਸਾਹਿਬ ਇੰਨਾ ਟਾਈਮ ਇੰਨਾ ਟਾਈਮ ਕਿਵੇਂ ਲਾਤਾ ਤੁਸੀਂ ਮੈਂ ਤਾਂ ਕੋਦੀ ਵੇਟ ਕਰੀ ਜਾਂਦੀ ਸੀ ਤੁਹਾਡੀ ਓ ਬੀਬੀ ਧਿਆਨ ਦੇ ਆਪਦੇ ਵੱਲ ਮੈਨੂੰ ਤਾਂ ਲੱਗਦਾ ਟਾਈਮ ਤੂੰ ਲਾਇਆ ਹੋਣਾ ਐਂ ਲੱਗਦਾ ਜਿਵੇਂ ਬਿਊਟੀ ਪਾਰਲਰ ਤੋਂ ਆਈ ਹੁੰਨੀ ਆ ਸੁਰਖੀ ਬਿੰਦੀ ਸਿਰ ਤੇ ਕਲਿੱਪ ਦੋ ਦੋ ਛਟਕੀਆਂ ਤੇ ਬਾਹਾਂ 'ਚ ਸੋਨੇ ਦੀ ਮੁੰਦੀ ਘੜੀ ਮੈਨੂੰ ਲੱਗਦਾ ਟਾਈਮ ਤੂੰ ਲਾਇਆ ਨਾ ਕਿ ਮੈਂ ਲਾਇਆ ਮਾਨ ਸਾਹਿਬ ਇੱਕ ਚੀਜ਼ ਕਹਿਣੀ ਭੁੱਲ ਗਏ ਤੁਸੀਂ ਸੈਂਟ ਮਤਲਬ ਕਿ ਪਰਫਿਊਮ ਤੂੰ ਸਮਝਾ ਹਾਂ ਨਹੀਂ ਤੂੰ ਸਮਝਾ ਨਹੀਂ ਨਹੀਂ ਤਾਂ ਤੁਨਵਾ ਦੇ ਲੋਕਾਂ ਚੋਂ ਛਮੈਲ ਨਹੀਂ ਮਾਨੀ ਸੀ ਛਮੈਲ ਓ ਬੱਲੇ ਬੱਲੇ ਬੀਬੀ ਜੀ ਕੀ ਬਾਤਾਂ ਨੇ ਤੂੰ ਜਿੱਦਾ ਸਿਰਈ ਲਾਤਾ ਮੈਨੂੰ ਤਾਂ ਐ ਸੀ ਵੀ ਤੁਸੀਂ ਕੱਲੀ ਐਕਟਿੰਗ ਹੀ ਕਰਦੇ ਹੋ ਤੁਸੀਂ ਤਾਂ ਬੇਇੱਜ਼ਤੀ ਕਰਨ ਦੀ ਵੀ ਤਿਆਰੀ ਕਰੀ ਬੈਠੇ ਹੋ ਇਹ ਬੱਚੇ ਸਕ੍ਰਿਪਟ ਕਿਨੇ ਲਿਖੀਆ ਮੈਨੂੰ ਲੱਗਦਾ ਹੈ ਭੋਲੇ ਨੇ ਲਿਖੀਆ ਸਾਈ ਠਾ ਠਾ ਮਾਰਤਾ ਜਨਾਬ ਮੈਂ ਆਪਣੇ ਵਕੀਲ ਨਾਲ ਕੱਲ੍ਹ ਚ ਗੱਲ ਕਰਾਂ ਨਹੀਂ ਤੇਰਾ ਕਸੂਰ ਕੀ ਐ ਦੱਸ ਤੇਰਾ ਇੱਕ ਕਸੂਰ ਹੋਵੇ ਤਾਂ ਦੱਸਾਂ ਜਨਾਬ ਫਿਰ ਤੁਸੀਂ ਮੈਨੂੰ 5 ਮਿੰਟ ਦੋ ਮੈਂ ਇੱਧਰ ਦੀਵਾਲੀ ਬੰਪਰ ਪਾ ਕੇ ਆਇਆ ਤੁਸੀਂ ਇੱਥੇ ਖੜੋ ਮੈਂ ਆ ਗਿਆ A few moments late